ਕੀ ਨੋ ਨਾ ਜੀ ਕਮਲਪ੍ਰੀਤ ਜੀ ਕਮਲਪ੍ਰੀਤ ਕੌਰ ਜੀ ਜੇਕਰ ਗੱਲ ਕਰੀ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਗਿਆ? 8 ਹੋ ਗਿਆ 2.5-3 ਸਾਲ ਜੀ। 2.5-3 ਸਾਲ ਦੇ ਉਹ ਪਹੁੰਚ ਗਈ ਸੀ ਅਮਰੀਕਾ। ਪਹਿਲਾਂ ਤਾਂ ਨਹੀਂ ਰਸਤੇ 'ਚ ਹੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟਾਂ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿੱਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ 1.5-2 ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਹਨਾਂ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਕਿ ਡੋਂਕੀ ਰਹੇਗੇ ਸੀ ਏਜੰਟ ਦੇ ਨਾਲ ਕਿ ਕਿਸ ਤਰ੍ਹਾਂ ਨਕਲ ਕੀਤੀ ਏ ਡੋਂਕੀ ਰਹੀ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਾਮਨਾ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਹੀ ਜਾਊਗਾ ਲਾਸਟ ਟਾਈਮ ਗੱਲ ਕਰਕੇ ਦੋ ਵਾਰੀ ਤੋਂ ਕੀ ਕਹਿੰਦੇ ਸੀ ਤੁਸੀਂ ਲਾਸਟ ਟਾਈਮ ਬਹੁਤ ਜਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਕਿੰਨਾ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਨੇ ਨਾਲ ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀ ਹਾਂ ਜਦੋਂ ਆਪ ਪੈੜੀ ਦਾ ਕਰਵਾਇਆ ਸੀ ਅਤੇ ਇਹੀ ਕਹਿੰਦੇ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋਰ ਨਹੀਂ ਹੈਗਾ ਅੱਗੇ ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ ਕਿੰਨੀ ਪੈੜੀ ਨਾਮ ਕੀਤੀ ਇਹਨਾਂ ਦੇ 4-5 4-5 ਕਿਲ ਕੀਤੀ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੈਂ ਸੋਨਾਂ 40-45 ਲੱਖ ਦੇ ਵਿੱਚ ਆ ਹੋਈ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਕਲ ਦੀ ਸਰਕਾਰ ਤੋਂ ਬਸ ਇਹੀ ਇਹ ਮੰਗਾਂ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਬਸ ਉਹਨੋਂ ਹੋਰ ਤਾਂ ਕੁਝ ਨਹੀਂ ਕਹਿ ਸਾਡੀ ਮਸਤ। ਸਖਤ ਕਾਰਵਾਈ ਕੀਤੀ ਜਾਵੇ। ਸਖਤ ਤੋਂ ਸਖਤੀ ਨਾਲ ਵਿਰੋਧ ਕਾਰਵਾਈ ਕੀਤੀ ਜਾਵੇ। ਜਦੋਂ ਜੀ ਪਿਛਲੇ 3 ਸਾਲ ਤੋਂ ਤੁਹਾਡਾ ਬੇਰੇਸਟ ਦੇ ਵਿੱਚ ਬੇਟਾ ਗਿਆ ਸੀ ਅਮਰੀਕਾ ਦੇ ਵਿੱਚ ਉੱਥੇ ਡੋਨਲਡ ਟਰੰਪ ਨੇ ਉਹਨੂੰ ਜਿਹੜਾ ਰਿਪੋਰਟ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਤੁਸੀਂ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੇ ਸਾਡੀ ਘੜੀ ਜਾਇਦਾਦ ਸਾਨੂੰ ਦਿੱਤੀ ਜਾਵੇ। ਹਾਂਜੀ। 3 ਸਾਲ ਹੋ ਗਏ ਠੱਕੇ ਖਾਂਦਿਆਂ ਨੂੰ। ਸਾਡੀ 4-5 ਲੱਖ ਦੀ ਉੱਥੇ ਆਮਦਨ ਸੀਗੀ ਸਾਡੀ ਕੜੀ ਸਾਰੀ ਇਹ ਖਾਨ ਦਾ ਏ ਕੌਣ ਜੀ ਤੇ ਮਨਜੀਤ ਸਿੰਘ ਖਾਨ ਦਾ ਏ ਏਜੰਟ ਮਨਜੀਤ ਸਿੰਘ ਹਾਂ ਜੀ ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਇਹ ਕੁੜੀ ਕੋ ਧੋਖੇ ਨਾਲ ਕੋ ਸਾਈਨ ਕਰਾਤੇ ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ ਉਹ 4-5 ਜਣੇ ਸੀਗੇ ਉਹ ਸਾਰੇ ਚੱਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਸੀਨ ਆਖਰੀ ਬਦਲਜੀਤ ਨਾਲ ਗੱਲ ਕੀਤੀ ਅੱਜ ਸਾਡੀ ਤਾਂ ਵੀ 1.5 ਮਹੀਨਾ ਹੋ ਗਿਆ ਅਸੀਂ ਇਦਾਂ ਹੀ ਰੋਂਦਿਆਂ ਸੁਵੰਨ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਕੀਤਾ ਹੈ ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਹੈ ਕਿੰਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਾਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਇਹ ਕਿੰਦਾ ਕੀ ਕੁਝ ਵੱਜਦਾ ਆ ਤਾਂ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾ ਲੇ ਪੇ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕੇ ਕਮਾਈ ਆ ਉੱਥੇ ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹਨਾਂ ਦਾ ਸਾਜ-ਵਾਜ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਲੱਗਦਾ ਉਹ ਇਹਨਾਂ ਦੇ ਛਾਸੇ 'ਚ ਆ ਗਿਆ ਤਾਂ 2-3 ਸਾਲ ਹੋ ਗਏ ਖੱਜਲ ਹੁੰਦਿਆਂ ਨੂੰ 4-5 ਕਿਨੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਮ ਕਰਵਾ ਗਾਇਆ ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਕਿ ਉਹ ਅੱਜ ਡਿਵੋਟ ਹੋ ਕੇ ਵਾਪਸ ਆ ਰਿਹਾ ਤੇ ਪਰਿਵਾਰ ਨਾ ਉਧਰ ਲਾ ਗਿਆ ਨਾ ਉਧਰ ਲਾ ਰਿਹਾ ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ government ਦੇ ਅਗੇ ਕਿ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਇਹ ਤੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜ਼ਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ